ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਮੁਕੇਰੀਆਂ। ਟਾਈਮ ਹੋ ਗਿਆ 4 ਵੱਜ ਕੇ 45 ਮਿੰਟ। ਲਓ ਵੀ ਮਿੱਤਰੋ, ਇਹ ਹੈਗਾ Jammu ਬਾਰਡਰ। ਪਹਿਲਾਂ ਉੱਧਰ ਨੂੰ ਲੰਘਦੀ ਦੀਆਂ ਗੱਡੀਆਂ, ਉਧਰ ਪੁਲ ਟੁੱਟ ਗਿਆ ਪਿੱਛੇ। ਹੁਣ ਆਪਾਂ ਇੱਧਰ ਹੈਗੇ ਨੀਚੇ ਨੂੰ। ਲਓ ਬਾਈ, Jammu ਦੇ ਰੋਡ ਦੇਖੋ, ਟੁੱਟੇ ਪਏ ਰੋਡ। ਇਹ ਬਣ ਰਿਹਾ ਰੋਡ, ਪਤਾ ਨਹੀਂ ਕਿੰਨਾ ਟਾਈਮ ਲੱਗਣਾ ਇਹਨੂੰ। Jammu Katra highway. ਹਾਂਜੀ ਮਿੱਤਰੋ, ਕੀ ਹਾਲ ਚਾਲ? ਸਵਾਗਤ ਕਰਦੇ ਹਾਂ ਤੁਹਾਡਾ ਇੱਕ ਬ੍ਰੈਂਡ ਨਿਊ ਬਲੌਗ ਦੇ ਵਿੱਚ। ਦੋਸਤੋ, ਆਪਾਂ ਬੈਠੇ ਆਂਗੇ ਗੱਡੀ ਦੇ ਵਿੱਚ। ਆਪਾਂ ਨੇ ਕੀਤੀ ਹੋਈ ਹੈਗੀ ਗੱਡੀ ਸਟਾਰਟ। ਬਸ ਹੁਣ ਆਪਾਂ ਨੇ ਜਾਣਾ ਗਾ ਗੱਡੀ ਨੂੰ ਲੋਡ ਕਰਨ। ਟਾਈਮ ਹੋਇਆ ਵਾ ਗਾ 8 ਵੱਜ ਕੇ 10 ਮਿੰਟ। ਬਸ ਆਪਾਂ ਚੱਲੇ ਹੁਣ ਗੱਡੀ ਨੂੰ ਲੈ ਕੇ ਘਰ ਤੋਂ ਬਾਹਰ, ਗੱਡੀ ਕਰਨੀ ਆਪਾਂ ਨੇ ਲੋਡ। ਬਾਕੀ ਦਿਖਾਉਂਗੇ ਕਿੱਥੇ ਦੇ ਕਰੂੰਗੇ, ਉਹ ਤੁਹਾਨੂੰ ਅੱਗੇ ਦੱਸੂਗੇ। ਬਣੇ ਰਹੋ ਵੀਡੀਓ 'ਚ ਐਂਡ ਤੱਕ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਵੀਡੀਓ ਨੂੰ ਵੱਧ ਤੋਂ ਵੱਧ। ਚਲੋ ਮਿਲਦੇ ਹਾਂ ਹੁਣ ਤੁਹਾਨੂੰ ਅੱਗੇ ਜਾ ਕੇ। ਲਓ ਵੀ ਦੋਸਤੋ, ਆਪਾਂ ਖੜੇ ਆਂਗੇ ਛੱਤ ਵਾਲੀਆਂ ਲਾਈਟਾਂ ਤੇ। ਲਾਈਟ ਹੋਈ ਵੀ ਹੈਗੀ, 96 ਸੈਕਿੰਡ ਰਹਿ ਗਏ। ਦੇਖੋ ਬਈ, ਗੱਡੀਆਂ ਗੱਡੀਆਂ ਖੜੀਆਂ। ਇਹ ਜਾ ਰਿਹਾ ਇੱਧਰ ਨੂੰ ਸੱਜੇ ਨੂੰ ਰੋਡ ਰਾਜਪੁਰਾ ਬਨੂੜ, ਇੱਧਰ ਜਾ ਰਿਹਾ ਜੀਰਕਪੁਰ ਨੂੰ। ਆਪਾਂ ਜਾਣਾ ਗਾ ਸਿੱਧਾ, ਆਪਾਂ ਨੇ ਜਾਣਾ ਹਰਿਆਣਾ। ਹਰਿਆਣੇ ਤੋਂ ਕਰਨੀ ਆ ਆਪਾਂ ਨੇ ਗੱਡੀ ਲੋਡ। ਬਾਕੀ ਲਾਈਟ ਹੁੰਦੀ ਹੈ, ਫਿਰ ਨਿਕਲਦੇ ਹਾਂ ਆਪਾਂ ਇੱਥੇ ਤੋਂ। ਲਓ ਜੀ, ਆਪਾਂ ਪਹੁੰਚ ਗਏ ਡੇਰਾਬੱਸੀ। ਦੇਖੋ, ਇਹ ਹੈ ਡੇਰਾਬੱਸੀ, ਬਰਵਾਲੇ ਰੋਡ ਨੂੰ ਮੁੜ ਗਏ ਆਪਾਂ। ਦੇਖੋ ਬਾਈ, ਡੇਰਾਬੱਸੀ ਦਾ ਵਿਊ ਹੈ ਆਹ। ਲਓ ਵੀ ਮਿੱਤਰੋ, ਆਪਾਂ ਨੇ ਕਰ ਲਿਆ ਬਰਵਾਲਾ ਪਾਰ। ਆਪਾਂ ਆ ਗਏ ਮੇਨ ਹਾਈਵੇ ਦੇ ਉੱਪਰ ਹੁਣ। ਇਹ ਸਿੱਧਾ ਜਾ ਰਿਹਾ ਸ਼ਹਿਜ਼ਾਦਪੁਰ। ਸ਼ਹਿਜ਼ਾਦਪੁਰ ਦੇ ਕੋਲੋਂ ਕਰਨੀ ਆਪਾਂ ਨੇ ਗੱਡੀ ਲੋਡ।
ਦੇਖੋ ਬਈ ਰੋਡ ਦਾ ਵਿਊ। ਟਾਈਮ ਹੋ ਗਿਆ 9:30। ਆਪਾਂ ਘਰ ਤੇ ਚੱਲੇ ਤੇ 8 ਵੱਜ ਕੇ 10 ਮਿੰਟ ਤੇ, ਪਰ ਰੋਡ ਬੇਕਾਰ ਹੈ ਇਹ ਸੀਮਿੰਟ ਵਾਲਾ। ਇਹ ਪਤਾ ਨਹੀਂ ਕਿਉਂ ਬਣਾਉਂਦੇ ਹੈਗੇ ਰੋਡ ਸੀਮਿੰਟ ਵਾਲੇ ਬੇਕਾਰ। ਲੁੱਕ ਵਾਲੇ ਰੋਡ ਹੋਣੇ ਚਾਹੀਦੇ, ਉਹ ਵਧੀਆ ਹੁੰਦੇ ਹੈਗੇ। ਚਲੋ ਬਾਕੀ ਤੁਹਾਨੂੰ ਮਿਲਦੇ ਆ ਹੁਣ ਅੱਗੇ ਜਾ ਕੇ। ਵੀਡੀਓ 'ਚ ਐਂਡ ਤੱਕ ਬਣੇ ਰਹੋ ਬਾਈ, ਵੀਡੀਓ ਨੂੰ ਫੁੱਲ ਦੇਖਿਓ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਫੈਕਟਰੀ 'ਚ। ਟਾਈਮ ਹੋ ਗਿਆ 10 ਵੱਜ ਕੇ 5 ਮਿੰਟ। ਇਹ ਹੈ ਫੈਕਟਰੀ, ਆਪਾਂ ਬੈਠੇ ਆਂਗੇ ਗੱਡੀ ਦੇ ਵਿੱਚ। ਦੇਖਦੇ ਹਾਂ, ਹਲੇ ਬੰਦਾ ਆਊਗਾ ਜਿਨ੍ਹਾਂ ਨੇ ਕਰਾਉਣੀ ਹੋਊਗੀ ਲੋਡ, ਹਲੇ ਤੱਕ ਆਇਆ ਨਹੀਂ। ਬਾਕੀ ਦੇਖਦੇ ਹਾਂ ਕਦੋਂ ਤੱਕ ਹੁੰਦੀ ਹੈ ਆਪਣੀ ਗੱਡੀ ਲੋਡ। ਆਪਾਂ ਬੈਠੇ ਆਂਗੇ ਗੱਡੀ ਦੇ ਵਿੱਚ ਹੀ ਹੁਣ। ਬਾਕੀ ਬਾਅਦ ਚ ਦਿਖਾਉਂਗੇ ਤੁਹਾਨੂੰ ਜਦੋਂ ਲੋਡ ਲੂਡ ਹੋਣ ਲੱਗੀ ਗੱਡੀ ਆਪਣੀ। ਲਓ ਵੀ ਮਿੱਤਰੋ, ਗੱਡੀ ਹੋ ਗਈ ਆਪਣੀ ਲੋਡ। ਟਾਈਮ ਹੋ ਗਿਆ ਬਸ 2 ਵਜਣੇ ਵਾਲੇ ਹੈਗੇ। ਆਪਣੇ ਕੋਲ ਹੈਗਾ ਲੋਡ, ਪਲਾਈ ਹੈਗੀ ਆਪਣੇ ਕੋਲ, ਉਹ ਤੁਹਾਨੂੰ ਬਾਅਦ ਚ ਦਿਖਾਉਂਗੇ। ਪਲਾਈ ਦੇ ਬਾਕਸ ਆ ਆਪਣੇ ਕੋਲ, ਲੱਕੜੀ ਦੀ ਪਲਾਈ। ਬਾਕੀ ਆਪਾਂ ਲੋਡ ਲੂਡ ਕਰ ਲਈ ਗੱਡੀ, ਪੇਪਰ ਵੀ ਮਿਲ ਗਏ ਆਪਾਂ ਨੂੰ। ਬਸ ਹੁਣ ਆਪਾਂ ਜਾ ਰਹੇ ਹੈਗੇ ਘਰ ਨੂੰ, ਫਿਰ ਆਪਾਂ ਨੇ ਨਿਕਲਣਾ ਸ਼ਾਮ ਨੂੰ। ਬਾਕੀ ਸ਼ਾਮ ਨੂੰ ਦਿਖਾਉਂਗੇ ਤੁਹਾਨੂੰ, ਬਣੇ ਰਹੋ ਵੀਡੀਓ 'ਚ ਐਂਡ ਤੱਕ। ਲਓ ਵੀ ਮਿੱਤਰੋ, ਟਾਈਮ ਹੋ ਗਿਆ 9 ਵੱਜ ਕੇ 20 ਮਿੰਟ। ਆਪਾਂ ਬਸ ਥੋੜ੍ਹੀ ਦੇਰ ਪਹਿਲਾਂ ਨਿਕਲੇ ਹੈਗੇ ਘਰ ਤੋਂ। ਆਪਾਂ ਨਿਕਲੇ ਤੇ 9 ਕੁ ਵਜੇ, 8:45 ਵਜੇ ਨਿਕਲੇ ਤੇ। ਆਪਾਂ ਇਸ ਟਾਈਮ ਹੈਗੇ ਮੋਹਾਲੀ 'ਚ। ਮੋਹਾਲੀ ਹੋ ਕੇ ਜਾਣਾ ਆਪਾਂ ਨੇ। ਖਰੜ ਵਾਲਾ ਰਸਤਾ ਤਾਂ ਖਰਾਬ ਹੈਗਾ, ਟੁੱਟਿਆ ਪਿਆ ਸਾਰਾ ਰਸਤਾ ਮੀਂਹ ਕਰਕੇ, ਪਾਣੀ ਖੜਿਆ ਉੱਥੇ ਤਾਂ ਬਹੁਤ। ਹੁਣ ਆਪਾਂ ਨੇ ਇੱਧਰ ਨੂੰ ਜਾਣਾ ਗਾ, ਮੋਹਾਲੀ ਹੋ ਕੇ। ਬਸ ਅੱਗੇ ਤੋਂ ਚੜ੍ਹ ਜਾਣਾ ਆਪਾਂ ਨੇ ਰੋਪੜ ਵਾਲਾ ਰੋਡ ਸਿੱਧਾ, ਖਰੜ ਵਾਲਾ। ਲਓ ਜੀ ਮਿੱਤਰੋ, ਆਪਾਂ ਨੇ ਕਰ ਲਿਆ ਰੋਪੜ ਪਾਰ। ਆਪਾਂ ਇੱਧਰ ਨੂੰ ਮੁੜ ਗਏ ਜਲੰਧਰ ਵਾਲੇ ਰੋਡ ਨੂੰ। ਬਸ ਅੱਗੇ ਤੋਂ ਮੁੜ ਜਾਣਾ ਆਪਾਂ ਨੇ ਹੁਸ਼ਿਆਰਪੁਰ ਵਾਲੇ ਰੋਡ ਨੂੰ। ਗੜ੍ਹਸ਼ੰਕਰ ਹੁਸ਼ਿਆਰਪੁਰ ਹੋ ਕੇ ਜਾਣਾ ਆਪਾਂ ਨੇ। ਦੇਖੋ ਬਈ, ਇਹ ਹੈ ਜਲੰਧਰ ਵਾਲਾ ਰੋਡ, ਘੈਂਟ ਰੋਡ ਪੂਰਾ। ਦੇਖੋ, ਲਾਈਟਾਂ ਹੀ ਲਾਈਟਾਂ ਲੱਗੀ ਹੋਈਆਂ ਰੋਡ ਤੇ।
ਬਾਕੀ ਤੁਹਾਨੂੰ ਮਿਲਦੇ ਆ ਅੱਗੇ ਜਾ ਕੇ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਹੁਸ਼ਿਆਰਪੁਰ। ਟਾਈਮ ਹੋ ਗਿਆ 12:15। ਦੇਖੋ ਬਈ, ਇਹ ਹੈਗਾ ਹੁਸ਼ਿਆਰਪੁਰ। ਖਾਲੀ ਪਿਆ ਪੂਰਾ। ਦਿਨ 'ਚ ਹੁੰਦੀ ਹੈ ਭੀੜ ਇੱਥੇ ਬਹੁਤ। ਇਹ ਹੈਗਾ ਬਲਦ, ਬਲਦ ਘੁੰਮ ਰਹੇ ਹੁਣ ਤਾਂ ਇੱਥੇ। ਲੋਕ ਨਹੀਂ ਘੁੰਮ ਰਹੇ, ਬਲਦ ਘੁੰਮ ਰਹੇ। ਦੇਖੋ, ਆ ਜਾ ਰਿਹਾ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਮੁਕੇਰੀਆਂ। ਟਾਈਮ ਹੋ ਗਿਆ 4 ਵੱਜ ਗਏ 45 ਮਿੰਟ। ਦੇਖੋ ਬਈ, ਇਹ ਹੈ ਮੁਕੇਰੀਆਂ। ਪਿੱਛੇ ਲੰਘਿਆ ਇਹਦੇ ਤੋਂ ਦਸੂਹਾ। ਲਓ ਵੀ ਮਿੱਤਰੋ, ਇਹ ਹੈਗਾ Jammu ਬਾਰਡਰ। ਪਹਿਲਾਂ ਉਧਰ ਨੂੰ ਲੰਘਦੀ ਦੀਆਂ ਗੱਡੀਆਂ, ਉਧਰ ਪੁਲ ਟੁੱਟ ਗਿਆ ਪਿੱਛੇ। ਹੁਣ ਆਪਾਂ ਇੱਧਰ ਹੈਗੇ ਨੀਚੇ ਨੂੰ, ਨੀਚੇ ਨੂੰ ਕੱਢਦੇ ਆ ਹੁਣ ਗੱਡੀਆਂ। ਦੇਖੋ, ਲਾਈਨ ਲੱਗੀ ਵੀ ਹੈ। ਲਓ ਬਾਈ, Jammu ਦੇ ਰੋਡ ਦੇਖੋ, ਟੁੱਟੇ ਪਏ ਰੋਡ। ਇਹ ਬਣ ਰਿਹਾ ਰੋਡ, ਪਤਾ ਨਹੀਂ ਕਿੰਨਾ ਟਾਈਮ ਲੱਗਣਾ ਇਹਨੂੰ। Jammu ਕਟਰਾ ਹਾਈਵੇ ਇਹ ਟੁੱਟੇ ਪਏ ਸਾਰੇ। ਇਹਦਾ ਠੀਕ ਆਇਆ ਫਿਰ ਵੀ, ਪਿੱਛੇ ਸਾਰਾ ਟੁੱਟਿਆ ਹੋਇਆ ਤਾ ਰੋਡ। ਬਹੁਤ ਟਾਈਮ ਲੱਗਦਾ ਇੱਧਰ ਆਣੇ ਨੂੰ। ਹਾਲੇ ਵੀ 22 ਕਿਲੋਮੀਟਰ ਰਹਿ ਗਈ ਆਪਣੀ ਲੋਕੇਸ਼ਨ। ਟਾਈਮ ਹੋ ਗਿਆ 8:30। ਦੇਖੋ, ਕੰਮ ਚੱਲ ਰਿਹਾ ਇੱਧਰ ਪੂਰਾ ਲੱਗਿਆ ਵਾ। ਬਾਕੀ ਤੁਹਾਨੂੰ ਸਿੱਧਾ ਉੱਥੇ ਹੀ ਮਿਲੂੰਗੇ ਜਾ ਕੇ ਹੁਣ, ਜਿੱਥੇ ਗੱਡੀ ਖਾਲੀ ਹੋਊਗੀ।
ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ 9:30 ਵਜੇ। ਇਹ ਖੜੀ ਆਪਣੀ ਗੱਡੀ, ਇੱਥੇ ਉਤਰਨਾ ਸਮਾਨ। 9:30 ਦਾ ਟਾਈਮ ਹੋ ਗਿਆ। ਦੇਖਦੇ ਆਂ ਬਾਕੀ ਕਦੋਂ ਕਦੋਂ ਆਉਂਦੇ ਆ। ਬਾਕੀ ਫਿਰ ਦਿਖਾਉਂਗੇ ਤੁਹਾਨੂੰ ਜਦੋਂ ਆਏ, ਖਾਲੀ ਹੋਊਗੀ ਗੱਡੀ। ਲਓ ਵੀ ਮਿੱਤਰੋ, ਹੋ ਗਈ ਆਪਣੀ ਗੱਡੀ ਖਾਲੀ। ਉਹ ਖੜੀ ਗੱਡੀ ਬਾਹਰ ਆਪਣੀ। ਇਹ ਸਮਾਨ ਉਤਰਿਆ ਆਪਣਾ ਗੱਤੇ ਜੀ, ਇਹਦੇ ਵਿੱਚ ਤੀ ਪਲਾਈ ਛੋਟੀ ਛੋਟੀ। ਹੁਣ ਹੋਈ ਹੈ ਖਾਲੀ। ਟਾਈਮ ਹੋ ਗਿਆ 2:30 ਵੱਜ ਗਏ। ਆਪਾਂ ਆਏ ਵੇ ਤੇ 9:30 ਵਜੇ ਸਵੇਰ ਦੇ, ਹੁਣ ਹੋਈ ਹੈ ਖਾਲੀ। ਰਿਸੀਵਿੰਗ ਰਸੂਵਿੰਗ ਮਿਲ ਗਈ। ਲਓ ਵੀ ਮਿੱਤਰੋ, ਵੀਡੀਓ the and ਕਰਦੇ ਹਾਂ ਆਪਾਂ ਇੱਥੇ ਹੀ। ਜੇ ਵੀਡੀਓ ਕਿਸੇ ਨੂੰ ਵੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਨਾਲੇ ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ 'ਚ।